ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਇਹ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਵਰਡ ਕੀਤਾ ਜਾਵੇ ਇੱਕ ਮੈਂ ਤੁਹਾਡੇ ਮਾਧਿਅਮ ਸਾਨੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਿਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੀਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ ਡੇਢ ਘੰਟਾ ਉਹ ਲਗਾਤਾਰ ਡੇਢ ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਬ ਤੇ ਸਤਕਾਰ ਤਹਿਤ ਇਸ ਪ੍ਰਧਾਨਗੀ ਅਹੁਦੇ ਤੋਂ ਤਰੰਤ ਤਸਦੀਕਾ ਦਿੰਦਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆਇਆ ਔਰ ਅਕਾਲ ਤਖਤ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਿਕਮੁਨ ਕਰਨੀ ਹੁੰਦਾ ਤੇ ਸ਼ਰੋਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੀ ਨੂੰ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮ ਹੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀਆਂ ਹਮੇਸ਼ਾ ਬਾਸ ਤੇ ਰਹਿਣੀਆਂ ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫਿਰ ਭਾਈ ਮਨੁੱਖ ਵੀ ਬੌਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦਿੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟਿਲਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਝਾਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰੀ ਮੇਰੇ ਕੋ ਵੀ ਬਾਕਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਵੀ ਹਾਂ ਤਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਨਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਵੀ ਕਰਦਾਰ ਤੁਸੀਂ ਕੱਲ ਨੂੰ ਆਪਾਂ ਵੀ ਸਾਡੇ ਵਾਲੀਆਂ ਉਮਰਾਂ 'ਚ ਜਾਣਾ ਹੀ ਆ। ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹਦਾ ਸਨਮਾਨ ਕੀਤਾ ਆਪਣਾ ਹਸਤੀਫਾ ਦਿੱਤਾ ਇਹਨੂੰ ਪ੍ਰਵਾਨ ਕਰਦਾ ਹਾਊਸ ਦੀ ਜ਼ਿੰਮੇਵਾਰੀ ਮੈਂ ਸੋਚਣਗੇ ਕਿ ਹਸਤੀਫਾ ਇਹ ਮੈਂ ਮੈਂ ਪਹਿਲਾਂ ਗਿਆ ਸੀ ਅੰਮ੍ਰਿਤਾਲ ਅੰਮ੍ਰਿਤਪਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ 'ਚ ਨਹੀਂ ਪੈਣਾ ਮੈਂ ਆਪਣਾ ਹਸਤੀਫਾ ਜਿਹੜਾ ਆ ਅੰਤਰਕਮੇਟੀ ਨੂੰ ਦਿੱਤਾ ਕਿਉਂਕਿ ਅੰਤਰਕਮੇਟੀ ਦੇ ਅਹੁਦੇਦਾਰਾਂ ਨੂੰ ਦੇਣਾ ਪਰਦਾ। ਹਾਂਜੀ ਇਹ ਹੁਣ ਉਹ ਸੋਚਣ ਨੂੰ ਨਹੀਂ ਕੀ ਕਰਨ ਮੈਂ ਆਪਣਾ ਤਰੰਤ ਕਰ ਦਿੰਦਾ ਦੂਆ ਮੈਂ ਜਸਾ ਦਾਸ